ਏਜੰਟਾਂ ਨੂੰ ਦਬਕੇ ਮਾਰਨ ਵਾਲੇ bhana sidhu ਵਾਸਤੇ ਲੱਗਦਾ ਹੈ ਹੁਣ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਪੰਜਾਬ ਦੇ ਏਜੰਟ ਤਾਂ ਭਾਨੇ ਸਿੱਧੂ ਅੱਗੇ ਸਰੈਂਡਰ ਕਰਦੇ ਦਿਖਾਈ ਦਿੱਤੇ ਸੀ, ਪਰ ਚੰਡੀਗੜ੍ਹ ਦੇ ਏਜੰਟਾਂ ਨੇ ਲੱਗਦਾ ਹੈ ਇਕੱਠੇ ਹੋ ਕੇ bhana sidhu ਦੇ ਖਿਲਾਫ ਮੋਰਚਾ ਖੋਲ੍ਹਣ 'ਚ ਕਾਮਯਾਬੀ ਹਾਸਲ ਕਰ ਲਈ। ਔਰ ਭਾਨੇ ਸਿੱਧੂ ਦੀ ਟੀਮ ਕਹਿੰਦੇ ਨੇ ਚੰਡੀਗੜ੍ਹ ਦੇ 34 ਸੈਕਟਰ 'ਚ ਇੱਕ ਏਜੰਟ ਦੇ ਦਫ਼ਤਰ 'ਚ ਜਾ ਵੜੀ ਜੀ। ਬਸ ਫਿਰ ਏਜੰਟ ਨੇ ਵੀ ਪੂਰੀ ਤਿਆਰੀ ਕੀਤੀ ਹੋਈ ਸੀ। ਕਹਿੰਦੇ ਜੀ ਉਹਨੇ ਵੀ ਆਪਣੇ ਜਿਹੜੇ ਆ ਪ੍ਰਾਈਵੇਟ ਗਨਮੈਨ ਰੱਖੇ ਸੀ ਜੀ, ਉਹ ਦੁਆਲੇ ਹੋ ਗਏ ਜੀ bhana sidhu ਦੀ ਟੀਮ ਦੇ, ਕਿਉਂਕਿ bhana sidhu ਦੀ ਟੀਮ ਠੀਕ ਹੈ ਪੈਸੇ ਕਢਵਾਉਣ ਦਾ ਕੰਮ ਕਰਦੀ ਹੈ, ਪਰ ਉਹਨਾਂ ਦੀ ਜਿਹੜੀ ਭਾਸ਼ਾ ਸ਼ੈਲੀ ਹੈ ਉਹ ਕਿਤੇ ਨਾ ਕਿਤੇ ਬੰਦੇ ਦੇ ਖੂਨ ਨੂੰ ਉਬਾਲਾ ਮਾਰ ਦਿੰਦੀ ਹੈ ਜੀ।
ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ।
ਪੰਜਾਬ ਦੇ ਏਜੰਟਾਂ ਦਾ ਤਾਂ ਸ਼ਾਇਦ ਉਬਾਲਾ ਨਹੀਂ ਵੱਜਿਆ, ਪਰ ਚੰਡੀਗੜ੍ਹ ਦੇ ਏਜੰਟਾਂ ਦਾ ਉਬਾਲਾ ਵੱਜ ਗਿਆ ਜੀ। ਉਹਨਾਂ ਨੇ ਪੂਰੀ ਤਿਆਰੀ ਕਰ ਲਈ ਜੀ। ਅਗਲੇ ਕਹਿੰਦੇ ਕਿ ਜੀ ਠੀਕ ਹੈ ਪੈਸੇ ਲੈਣੇ ਨੇ ਜਾਂ ਨਹੀਂ ਲੈਣੇ ਨੇ, ਇਹ ਕੌਣ ਹੁੰਦੇ ਨੇ ਜ਼ਬਰਦਸਤੀ ਦਫ਼ਤਰ 'ਚ ਵੜਨ ਵਾਲੇ, ਗਾਲਾਂ ਕੱਢਣ ਵਾਲੇ? ਕਿਉਂਕਿ bhana sidhu ਕੰਮ ਭਾਵੇਂ ਠੀਕ ਕਰਦਾ ਹੋਵੇ, ਪਰ ਉਹਦੀ ਜਿਹੜੀ ਜ਼ੁਬਾਨ ਹੈ ਨਾ ਜੀ, ਉਹ ਜਿਹੜੇ ਸ਼ਬਦ ਵਰਤਦਾ ਵਾ ਸੋਸ਼ਲ ਮੀਡੀਆ ਦੇ ਉੱਤੇ ਵੀ, ਗਾਲਾਂ ਕੱਢਣੀਆਂ, ਫੜ ਕੇ ਘਸੀਟਣਾ, ਫਿਰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ, ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਏਜੰਟਾਂ ਦੀਆਂ ਵੀ ਅੱਖਾਂ 'ਚ ਰੜਕ ਰਹੀਆਂ ਸੀ। ਠੀਕ ਹੈ ਕਿ ਜਦੋਂ ਕਿਸੇ ਕੋਲੋਂ ਪੈਸੇ ਕਢਵਾਉਣੇ ਨੇ ਤੇ ਦਬਕੇ ਮਾਰਨੇ ਪੈਂਦੇ ਨੇ, ਪਰ bhana sidhu ਨੂੰ ਇਸ ਗੱਲ ਦਾ ਅਹਿਸਾਸ ਤਾਂ ਹੈ ਹੀ ਹੈ ਕਿ ਕਾਨੂੰਨ ਤਾਂ ਉਸ ਨੂੰ ਦਬਕੇ ਮਾਰਨ ਦੀ ਇਜਾਜ਼ਤ ਨਹੀਂ ਦਿੰਦਾ ਜੀ।
ਭੁੱਲ ਕੇ ਨਾ ਆ ਜਾਓ ਕਿਤੇ, ਠੀਕ ਹੈ ਨਾ ਗੱਲ ਮੂਹਰੇ।
ਪਰ ਉਹ ਇਸ ਗੱਲ ਦਾ ਫਾਇਦਾ ਚੱਕ ਰਿਹਾ ਸੀ ਕਿਉਂਕਿ ਬਹੁਤ ਸਾਰੇ ਜਿਹੜੇ ਉਹਦੇ ਸਮਰਥਕ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੈ, ਇਹ ਗੱਲ ਮੰਨੀ ਜਾ ਸਕਦੀ ਹੈ ਕਿ ਏਜੰਟ ਬਹੁਤ ਜ਼ਿਆਦਾ ਠੱਗੀਆਂ ਕਰਦੇ ਨੇ, ਜਿਸ ਕਰਕੇ bhana sidhu ਵਰਗੇ ਬੰਦਿਆਂ ਨੂੰ ਅੱਗੇ ਆਉਣਾ ਪੈਂਦਾ। ਔਰ ਜਦੋਂ ਅੱਗੇ ਆਉਂਦੇ ਨੇ, ਹਾਈਲਾਈਟ ਹੋ ਗਿਆ bhana sidhu। ਹੁਣ ਕਹਿੰਦੇ ਨੇ ਜੀ ਫਿਲਮ ਸ਼ੂਟ ਵਾਸਤੇ ਪਰਮਿਸ਼ਨ ਲੈ ਕੇ ਕੋਰਟ 'ਚੋਂ, ਕਿਉਂਕਿ ਮੁਕੱਦਮੇ ਬੜੇ ਦਰਜ ਹੈ ਜੀ bhana sidhu ਦੇ ਖਿਲਾਫ, ਸੋ ਕੋਰਟ 'ਚੋਂ ਪਰਮਿਸ਼ਨ ਲੈ ਕੇ ਅਗਲਾ ਵਿਦੇਸ਼ ਨੂੰ ਗਿਆ ਹੈ ਜੀ ਯੂਰਪ ਦੇ ਵਿੱਚ। ਸੋ ਇਸ ਦੌਰਾਨ ਚੰਡੀਗੜ੍ਹ ਗਈ ਟੀਮ ਨੂੰ ਏਜੰਟ ਨੇ ਬਹਾ ਲਿਆ ਜੀ, ਪੁਲਿਸ ਆ ਗਈ ਜੀ, ਕਹਿੰਦੇ ਜੀ ਮੁਕੱਦਮਾ ਦਰਜ ਕਰ ਲਿਆ। FIR ਦੀ ਕਾਪੀ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਇਹ ਮੁਕੱਦਮਾ ਜਿਹੜਾ bhana sidhu ਦੀ ਟੀਮ ਦੇ ਖਿਲਾਫ ਦਰਜ ਹੋ ਗਿਆ ਏ। bhana sidhu ਆਪ ਯੂਰਪ ਬੈਠਾ ਹੁਣ ਵੀਡੀਓ ਪਾ ਰਿਹਾ, ਲੈ ਜੀ ਮੇਰੇ ਬੰਦੇ ਦੇ ਉੱਤੇ ਪਰਚਾ ਪੈ ਗਿਆ ਜੀ। ਸੋ ਹੁਣ ਫੌਰੀ ਤੌਰ ਦੇ ਉੱਤੇ ਭਾਨੇ ਸਿੱਧੂ ਨੂੰ ਕੀ ਕਰਨਾ ਚਾਹੀਦਾ? ਜੇ ਤਾਂ bhana sidhu ਵਾਕਈ ਇਸ ਮੁੱਦੇ ਨੂੰ ਲੈ ਕੇ ਸੰਵੇਦਨਸ਼ੀਲ ਹੈ ਤੇ ਆਪਣੀ ਫਲਾਈਟ ਫੜ ਕੇ ਵਾਪਸ ਆਵੇ, ਕਿਉਂਕਿ ਉਹਦੀ ਆਪਣੀ ਟੀਮ ਦੇ ਉੱਤੇ ਮੁਕੱਦਮਾ ਦਰਜ ਹੋ ਗਿਆ ਔਰ ਇਹ ਆਪਣੇ ਆਪ ਦੇ ਵਿੱਚ ਫਿਰ ਟੀਮ ਦਾ ਮਨੋਬਲ ਸੁੱਟਣ ਵਾਲੀ ਗੱਲ ਹੈ ਕਿ ਤੁਸੀਂ ਭਾਈ ਵਿਦੇਸ਼ ਦੇ ਵਿੱਚ ਮੌਜਾਂ ਮਾਣੋ ਤੇ ਇੱਥੇ ਟੀਮ ਤੁਹਾਡੀ ਫਸ ਗਈ ਹੈ, ਪੁਲਿਸ ਦੇ ਅੜਿੱਕੇ ਆ ਗਈ, ਉਹ ਵੀ ਚੰਡੀਗੜ੍ਹ ਪੁਲਿਸ ਦੇ, ਜਿਹੜੀ ਥੋੜ੍ਹੀਆਂ ਕਿਤੇ ਕਿਸੇ ਦੀ ਸੁਣਦੀ ਨਹੀਂ। ਪੰਜਾਬ ਵਾਲੇ ਤਾਂ ਫੇਰ ਕਿਤੇ ਨਾ ਕਿਤੇ ਪ੍ਰੈਸ਼ਰ 'ਚ ਆ ਗਏ ਸੀ bhana sidhu ਦੇ, ਪਰ ਚੰਡੀਗੜ੍ਹ ਪੁਲਿਸ ਦਾ ਤਾਂ bhana sidhu ਦੇ ਪ੍ਰੈਸ਼ਰ 'ਚ ਆਉਣਾ ਸੌਖਾ ਨਹੀਂ ਜਾਪਦਾ। ਸੋ ਇਸ ਪੂਰੇ ਮਸਲੇ ਦੇ ਵਿੱਚ ਹੁਣ bhana sidhu ਜਾਂ ਤਾਂ ਆਪਣਾ ਟ੍ਰਿਪ ਛੱਡ ਕੇ ਵਾਪਸ ਆਵੇ। ਦੂਸਰੇ ਪਾਸੇ ਇੱਕ ਹੋਰ ਗੱਲ ਦੱਸ ਦਈਏ ਜੀ ਕਿ bhana sidhu ਦੇ ਖਿਲਾਫ ਚੰਡੀਗੜ੍ਹ ਦੇ ਏਜੰਟਾਂ ਨੇ ਵੀ ਐਸਾ ਮੋਰਚਾ ਖੋਲ੍ਹ ਲਿਆ ਜੀ ਉਹਨਾਂ ਨੇ, ਔਰ ਉਸ ਤੋਂ ਬਾਅਦ 'ਚੋਂ ਪੰਜਾਬ ਵਾਲੇ ਵੀ ਐਕਟਿਵ ਹੋ ਗਏ। ਕਹਿੰਦੇ ਜੀ ਹੁਣ bhana sidhu ਦਾ ਅਸੀਂ ਵੀਜ਼ਾ ਕੈਂਸਲ ਕਰਾਵਾਂਗੇ।
ਰੱਖਣਗੇ। ਚੋਰ ਠੱਗ ਇਕੱਠੇ ਹੋਏ ਨੇ ਫਰੌਤੀ ਲੈਣ ਦੇ ਚੱਕਰਾਂ 'ਚ। ਇਹਨੇ ਜੀਤੋ ਜੀਤੋ ਫਰੌਤੀ ਮੰਗੀ ਆ। ਵੀਰ ਬਣ ਕੇ ਤੁਹਾਡੇ ਕਿਸੇ ਵੀ ਸਰਕਲ ਦੇ ਵਿੱਚ ਕਿਸੇ ਤੋਂ ਫਰੌਤੀ ਮੰਗੀ ਇਹਨੇ ਠੱਗਾਂ ਨੇ, ਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਫਰੌਤੀ ਲੈਣ ਦਾ ਮਤਲਬ ਕੀ ਹੁੰਦਾ।
ਸਾਰੇ ਵੀਰ ਨਾ ਬਿਲਕੁਲ ਟੈਨਸ਼ਨ ਫ੍ਰੀ ਹੋ ਕੇ ਕਾਰੋਬਾਰ ਕਰੋ ਆਪਣਾ।
ਸਹੀ ਭਾਜੀ, ਆਪਾਂ ਨਾਲ ਤੁਹਾਡੇ, ਆਪਾਂ ਨਾਲ ਆ ਤੁਹਾਡੇ ਜੀ।
ਹਾਂ,
ਦੇਖੋ, ਜੇ ਕੋਈ ਚੰਗਾ ਮਾੜਾ ਜੋ ਵੀ ਹੁੰਦਾ, ਸਾਰੇ ਇਕੱਠੇ ਹੋ ਜਾਇਆ ਕਰੋ, ਕਿਉਂਕਿ ਆਪਣੇ ਇਕੱਠ ਕਰਨ ਦੇ ਨਾਲ ਦੇਖੋ ਇਹ ਕਰਦੇ ਆ ਧੱਕਾ।
ਕਾਨੂੰਨ ਇਸ ਖਾਤਰ ਹੀ ਬਣਿਆਗਾ, ਜੇ ਕੋਈ ਕਿਸੇ ਨਾਲ ਧੱਕਾ ਕਰਦਾ ਤਾਂ ਕੋਈ ਗੱਲ ਨਹੀਂ, ਆਪਾਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਕੋਈ ਚੱਕਰ ਨਹੀਂ।
ਆਪਾਂ ਚੱਲਣਾ ਕਾਨੂੰਨ ਦੇ ਥਰੂ। ਅੱਜ ਕਾਨੂੰਨ ਦੇ ਥਰੂ ਚੱਲੇ ਆ, ਆਪਣਾ ਕਿੰਨਾ ਵਧੀਆ ਹੱਲ ਹੋਇਆ। ਦੇਖੋ ਅੱਜ ਬੰਦੇ ਦਾ ਬੰਦੇ ਮੈਂ ਕਹਿੰਦਾ ਜ਼ਿੰਮੇਵਾਰੀ ਹੈ ਪੂਰੀ ਗਰੰਟੀ ਨਾਲ ਕੀਤਾ।
ਔਰ ਇਹ ਅੱਜ ਫਰੌਤੀ ਮੰਗਣ ਆਏ ਸੀ, ਸਾਨੂੰ ਬਦਨਾਮ ਕਰਨ ਦੇ ਚੱਕਰ 'ਚ ਧਮਕੀਆਂ ਦਿੰਦੇ ਸੀ, ਪੈਸੇ ਮੰਗਦੇ ਸੀ।
ਇਸ ਚੀਜ਼ ਦੇ ਲਈ ਲੈ ਕੇ ਆਪਾਂ ਨਾ ਸਾਰੇ ਮਿਲ ਜੁਲ ਕੇ 7 ਤੋਂ 8 ਧਾਰਾਵਾਂ ਨੇ।
ਉਹ ਬੈਠਾ ਅੰਦਰ। ਤੇ ਕੱਲ ਨੂੰ ਸਾਰਿਆਂ ਨੂੰ ਮੈਸੇਜ ਲਾ ਦਾਂਗੇ ਵੀਰ ਬਣ ਕੇ ਸਾਰਿਆਂ ਨੂੰ, ਤੇ ਪਹੁੰਚ ਜਾਓ ਉੱਧਰ।
ਅਗਰ 4 ਤੋਂ 6 ਮਹੀਨੇ ਤੋਂ ਪਹਿਲਾਂ ਬਾਹਰ ਆ ਗਿਆ ਤਾਂ ਇੱਥੇ ਗਗਨ।
ਹੁਣ ਭਾਈ ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਹੜੇ ਏਜੰਟ ਦੇ ਗਰੁੱਪ ਨੇ, ਸਾਡੇ ਸੂਤਰਾਂ ਦੇ ਮੁਤਾਬਕ ਉਹਨਾਂ ਗਰੁੱਪਾਂ ਦੇ ਵਿੱਚ ਇਸ ਗੱਲ ਤੇ ਡਿਸਕਸ਼ਨ ਚੱਲ ਰਹੀ ਹੈ। ਉਹਦੇ ਸਕਰੀਨਸ਼ਾਟ ਵੀ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਕਿ ਭਾਈ bhana sidhu film shoot ਦੇ ਨਾਮ ਦੇ ਉੱਤੇ ਯੂਰਪ ਦੇ ਵਿੱਚ ਗਿਆ ਹੈ ਔਰ ਉਸ ਦੇ ਖਿਲਾਫ ਮੁਕੱਦਮੇ ਦਰਜ ਸੀ। ਅੰਬੈਸੀ ਨੂੰ ਜਾਣਕਾਰੀ ਦੇਣੀ ਪੈਂਦੀ ਹੈ। ਹੁਣ ਉਹ ਕਹਿੰਦੇ ਆਪਾਂ ਚੈੱਕ ਕਰਾਵਾਂਗੇ ਜੀ, ਅੰਬੈਸੀ ਨੂੰ ਦੱਸਿਆ ਨੇ ਮੇਰੇ ਖਿਲਾਫ ਇੱਦਾਂ ਦੇ ਮੁਕੱਦਮੇ ਦਰਜ ਨੇ, ਕਿਉਂਕਿ ਜੇ ਦੱਸਿਆ ਹੋਵੇ ਤਾਂ ਫਿਰ ਵੀਜ਼ਾ ਲੱਗਣ ਦੀ ਸੰਭਾਵਨਾ ਨਾ ਦੇ ਬਰਾਬਰ ਹੋ ਜਾਂਦੀ ਹੈ। ਸੋ ਇਸ ਕਰਕੇ ਏਜੰਟ ਫਿਰ ਨੈਚੁਰਲੀ ਗੱਲ ਹੈ ਹੋਰ ਕਿਤੇ ਭਾਵੇਂ ਕੁਛ ਨਾ ਕਰ ਸਕਣ, ਪਰ ਅੰਬੈਸੀਆਂ ਅੰਬੂਸੀਆਂ ਦੇ ਨਾਲ ਕਿੱਦਾਂ ਕਨਵਰਸੇਸ਼ਨ ਕਰਨੀ ਹੈ, ਇਸ ਗੱਲ ਦੀ ਜਾਣਕਾਰੀ ਤਾਂ ਏਜੰਟਾਂ ਨੂੰ ਰਹਿੰਦੀ ਹੈ। ਔਰ ਏਜੰਟ ਪੂਰੀ ਤਰ੍ਹਾਂ ਹੱਥ ਧੋ ਕੇ ਹੁਣ ਇਸ ਗੱਲ ਦੇ ਪਿੱਛੇ ਪੈ ਗਏ ਨੇ, ਕਿਉਂਕਿ ਏਜੰਟ ਕਹਿੰਦੇ ਨੇ ਕਿ ਠੀਕ ਹੈ, ਜੇ ਕੋਈ ਲੈਣ ਦੇਣ ਆ, ਪੁਲਿਸ ਆਪਣਾ ਕੰਮ ਕਰੇ, ਕਾਨੂੰਨ ਆਪਣਾ ਕੰਮ ਕਰੇ, ਕੋਈ ਤੀਸਰਾ ਬੰਦਾ ਆ ਕੇ ਗਾਲਾਂ ਕਿਉਂ ਕੱਢੇ। ਹੁਣ ਦੂਸਰੇ ਪਾਸੇ ਇੱਕ ਪਹਿਲੂ ਇਹ ਵੀ ਹੈ ਕਿ ਭਾਈ ਫਿਰ ਤੁਸੀਂ ਪੈਸੇ ਕਿਉਂ ਨਹੀਂ ਮੋੜਦੇ ਲੋਕਾਂ ਦੇ। ਪਰ ਖੈਰ bhana sidhu ਹੁਣ ਅੱਖਾਂ 'ਚ ਰੜਕਣ ਲੱਗ ਪਿਆ ਸੀ। ਦਿਲਜੀਤ ਦੋਸਾਂਝ ਦੀ ਫਿਲਮ 'ਚ ਆਉਣ ਤੋਂ ਬਾਅਦ ਤਾਂ ਵੈਸੇ ਵੀ ਉਹਦੀ ਚੜ੍ਹਾਈ ਥੋੜ੍ਹੀ ਜ਼ਿਆਦਾ ਹੋ ਗਈ ਸੀ। ਔਰ ਹੁਣ bhana sidhu ਉੱਥੋਂ ਬੈਠਾ ਕਹੀ ਜਾਂਦਾ ਜੀ ਕਿ ਚੰਡੀਗੜ੍ਹ ਦੇ ਵਿੱਚ ਆ ਧਰਨਾ ਲਾਵਾਂਗੇ ਜੀ, ਐਲਾਨ ਕਰਾਂਗੇ ਜੀ, ਉਹ ਕਰਾਂਗੇ। ਪਰ ਐਲਾਨ ਨਾਲ ਮੈਨੂੰ ਲੱਗਦਾ ਗੱਲ ਬਣਨੀ ਨਹੀਂ। bhana sidhu ਜੀ, ਫਿਲਮਾਂ ਫੁਲਮਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਆ ਕੇ ਆਪਣੀ ਟੀਮ ਨੂੰ ਸਾਂਭੋ। ਔਰ ਤੁਸੀਂ ਜੇ ਜ਼ਿੰਮੇਵਾਰੀ ਲਈ ਹੈ ਲੋਕਾਂ ਦੇ ਪੈਸੇ ਦਿਵਾਉਣ ਦੀ, ਤੇ ਤੁਸੀਂ ਵਿਦੇਸ਼ 'ਚ ਬੈਠੇ ਪਏ ਕੀ ਕਰਦੇ ਪਏ? ਤੁਹਾਨੂੰ ਵਾਪਸ ਮੁੜਨਾ ਚਾਹੀਦਾ, ਆਪਣੀ ਟੀਮ ਦਾ ਮਨੋਬਲ ਵਧਾਉਣਾ ਚਾਹੀਦਾ, ਕਿਉਂਕਿ ਜੇਕਰ ਤੁਹਾਡੇ 'ਚ ਹੁਨਰ ਹੈ, ਤੁਸੀਂ ਜੇ ਫਿਲਮ ਸ਼ੂਟ ਵਾਸਤੇ ਗਏ ਹੋ ਤੇ ਫੇਰ ਤਾਂ ਮੈਨੂੰ ਲੱਗਦਾ ਵਾ ਕਿ ਤੁਹਾਨੂੰ ਕੱਲ੍ਹ ਨੂੰ ਤੁਸੀਂ ਫੇਰ ਚੱਲ ਜਾਓ, ਇੱਕ ਟਿਕਟ ਹੀ ਹੈ, ਕੀ ਫਰਕ ਪੈਂਦਾ। ਵਾਪਸ ਆਓ, ਮੋਰਚਾ ਸਾਂਭੋ, ਜੇ ਏਜੰਟ ਗਲਤ ਨੇ ਤੇ ਦਿਓ ਉਹਨਾਂ ਨੂੰ ਮੂੰਹ ਤੋੜ ਜਵਾਬ। ਪਰ ਫਿਲਹਾਲ bhana sidhu ਵਾਸਤੇ ਮੁਸ਼ਕਲਾਂ ਖੜੀਆਂ ਹੋ ਗਈਆਂ ਨੇ ਔਰ ਉਸ ਦਾ ਵੀਜ਼ਾ ਕੈਂਸਲ ਕਰਵਾਉਣ ਵਾਸਤੇ ਵੀ ਐਕਸਕਲੂਸਿਵ ਜਾਣਕਾਰੀ ਦੇ ਰਹੇ ਹਾਂ। ਏਜੰਟਾਂ ਨੇ ਤਿਆਰੀ ਕਰ ਲਈ ਹੈ। ਕਹਿੰਦੇ ਜੀ ਆਪਾਂ ਅੰਬੈਸੀ ਦੇ ਨਾਲ ਕਮਿਊਨੀਕੇਸ਼ਨ ਕਰਨ ਜਾ ਰਹੇ ਹਾਂ ਕਿ ਇਸ ਬੰਦੇ ਦੇ ਖਿਲਾਫ ਇੰਨੇ ਮੁਕੱਦਮੇ ਦਰਜ ਹੈ, ਇਸ ਨੂੰ ਵੀਜ਼ਾ ਕਿਵੇਂ ਦਿੱਤਾ ਗਿਆ। ਔਰ ਜੇਕਰ ਅਜਿਹਾ ਹੋ ਗਿਆ ਤੇ ਇੱਕ ਮੁਕੱਦਮਾ bhana sidhu ਦੇ ਖਿਲਾਫ ਹੋਰ ਖੜਾ ਹੋ ਸਕਦਾ ਜੀ, ਅੰਬੈਸੀ ਨੂੰ ਗਲਤ ਜਾਣਕਾਰੀ ਦੇਣ ਦਾ। ਪਰ ਏਜੰਟ ਇਸ ਗੱਲ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ ਨਹੀਂ, ਇਹ ਤਾਂ ਇੱਕ ਵੱਡਾ ਸਵਾਲ ਹੈ। ਪਰ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ bhana sidhu ਦੀ ਟੀਮ ਨੂੰ ਕਿਵੇਂ ਬਾਹਰ ਕੱਢ ਰਹੇ ਏਜੰਟ, ਆਪਣੇ ਦਫ਼ਤਰ ਚੋਂ ਬਾਹਰ ਕੱਢ ਰਹੇ ਆ ਜੀ, ਨਾਲ ਉਹਨਾਂ ਦੇ ਪ੍ਰਾਈਵੇਟ ਜਿਹੜੀ ਸਿਕਿਉਰਿਟੀ ਹੈ। ਇਸ ਤੋਂ ਬਾਅਦ ਪੁਲਿਸ ਵੀ ਆ ਗਈ ਹੈ। ਹੁਣ bhana sidhu ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਧੱਕਾ ਹੋ ਗਿਆ। ਹੁਣ ਧੱਕਾ ਤਾਂ ਹੋ ਗਿਆ ਜੀ, ਇਸ ਕਰਕੇ ਮੈਨੂੰ ਲੱਗਦਾ ਹੈ ਕਿ bhana sidhu ਦੀ ਵਿਦੇਸ਼ ਤੋਂ ਵਾਪਸੀ ਇਸ ਮੁੱਦੇ ਦੇ ਵਿੱਚ ਹੋ ਜਾਣੀ ਚਾਹੀਦੀ ਹੈ। ਫਿਲਮਾਂ ਫੁਲਮਾਂ ਬਾਅਦ 'ਚ ਸ਼ੂਟ ਹੁੰਦੀਆਂ ਰਹਿਣਗੀਆਂ, ਪਰ ਫਿਲਹਾਲ FIR ਦੀ ਕਾਪੀ ਦੇਖ ਲਓ ਕਿਸ ਤਰੀਕੇ ਦੀਆਂ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮਾ ਜਿਹੜਾ ਵਾ bhana sidhu ਦੇ ਖਿਲਾਫ ਦਰਜ ਹੋ ਗਿਆ ਏ। ਔਰ ਤੁਸੀਂ ਸਭ ਨੇ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਤੇ bhana sidhu ਲੋਕਾਂ ਦੀ ਰਿਕਵਰੀ ਕਰਵਾਉਣ ਵਾਸਤੇ ਕਿੰਨਾ ਐਕਟਿਵ ਹੈ। ਇੱਕ ਪਹਿਲੂ ਇਹ ਹੈ ਕਿ bhana sidhu ਜੋ ਕਰਦਾ ਲੋਕਾਂ ਨੂੰ ਪਸੰਦ ਵੀ ਆਉਂਦਾ, ਕਿਉਂਕਿ ਲੋਕਾਂ ਦੇ ਪੈਸੇ ਫਸੇ ਹੁੰਦੇ ਨੇ। ਪਰ ਦੂਸਰਾ ਪਹਿਲੂ ਇਹ ਵੀ ਹੈ ਕਿ ਜਿਹੜਾ bhana sidhu ਦਾ ਤਰੀਕਾ ਹੈ, ਜਿਹੜੀ ਸ਼ਬਦਾਵਲੀ ਹੈ, ਉਹ ਬੜੀ ਥਰਡ ਗ੍ਰੇਡ ਸ਼ਬਦਾਵਲੀ ਕਿਤੇ ਨਾ ਕਿਤੇ ਸਾਹਮਣੇ ਨਜ਼ਰ ਆਉਂਦੀ ਹੈ। ਘਸੀਟਣਾ, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਗਾਲਾਂ ਕੱਢਦੀਆਂ ਮਾਵਾਂ ਭੈਣਾਂ ਦੀਆਂ। ਸੋ ਇਹੀ ਗੱਲਾਂ ਕਰਕੇ ਉਹ ਏਜੰਟਾਂ ਦੀ ਅੱਖਾਂ ਦੇ ਵਿੱਚ ਰੜਕਣ ਲੱਗ ਪਿਆ ਸੀ, ਕਿਉਂਕਿ ਏਜੰਟ ਕਹਿੰਦੇ ਆਪਾਂ ਠੱਗ ਥੋੜ੍ਹੀ ਹਾਂ ਜੀ। ਕਹਿੰਦੇ ਜੀ ਜਿਨ੍ਹਾਂ ਨੇ ਲਾਇਸੈਂਸ ਲਿੱਤਾ, ਜਿਨ੍ਹਾਂ ਕੋਲ ਲਾਇਸੈਂਸ ਹੈ, ਚਾਹੇ ਪੰਜਾਬ ਸਰਕਾਰ ਦਾ ਚਾਹੇ ਚੰਡੀਗੜ੍ਹ ਸਰਕਾਰ ਦਾ, ਉਹ ਕਹਿੰਦੇ ਆਪਾਂ ਲੀਗਲ ਆ, ਸਾਨੂੰ ਜੇ ਆਪਾਂ ਵਾਇਲੇਸ਼ਨ ਕਰਾਂਗੇ ਸਰਕਾਰ ਸਾਡੇ ਨਾਲ ਨਜਿੱਠੇ। ਹੁਣ ਕੋਈ ਵੀ ਬੰਦਾ ਉੱਠ ਕੇ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੇ, ਕਹਿੰਦੇ ਜੇ ਠੱਗੀ ਕੀਤੀ ਹੈ ਤੇ ਠੀਕ ਹੈ, ਪਰਚਾ ਦਰਜ ਕਰੋ, ਲਾਇਸੈਂਸ ਕੈਂਸਲ ਕਰੋ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵਾ ਕਿ ਇਸ ਪੂਰੇ ਐਪੀਸੋਡ ਦੇ ਵਿੱਚ ਏਜੰਟਾਂ ਨੂੰ ਕੁਝ ਜ਼ਿਆਦਾ ਹੀ ਕਲਪਾਤਾ bhana sidhu ਨੇ, ਔਰ ਹੋ ਸਕਦਾ ਜੀ ਕਿ bhana sidhu ਇੱਕ ਨਜ਼ਰ ਦੇ ਵਿੱਚ ਠੀਕ ਵੀ ਹੋਵੇ, ਕਿਉਂਕਿ ਜਿਨ੍ਹਾਂ ਦੇ ਪੈਸੇ ਫਸੇ ਹੁੰਦੇ ਉਹਨਾਂ ਵਾਸਤੇ ਤਾਂ ਬੰਦਾ ਰੱਬ ਹੁੰਦਾ ਜੇ ਕੋਈ ਕਢਵਾ ਦੇਵੇ ਜੀ, ਪਰ ਜਿਨ੍ਹਾਂ ਕੋਲੋਂ ਕਢਵਾਉਂਦਾ ਉਹਨਾਂ ਨੂੰ ਤਾਂ ਫਿਰ ਗੁੱਸਾ ਆਉਂਦਾ, ਔਰ ਏਜੰਟਾਂ ਨੂੰ ਗੁੱਸਾ ਆ ਗਿਆ ਔਰ bhana sidhu ਦੇ ਟੀਮ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ।